ਜਿਹੜਾ ਵੀ ਬੰਦਾ ਰੋਡੇ ਕਾਲਜ ਦੇ ਵਿੱਚ ਵਿਦਿਆਰਥੀ ਜਿਹੜਾ ਪੜ੍ਹਦਾ ਹੈ, ਉਹ ਉਹਦੇ ਅੱਤਵਾਦ ਨਾਲ ਸੰਬੰਧ ਹੈ।
ਤੇ ਜੂਨ 84 ਦੇ ਦਿਨ ਚੱਲ ਰਹੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਇਹ ਫਿਲਮ ਆਈ ਆ। ਕੀ ਲੱਗਦਾ ਇਹਨਾਂ ਦਿਨਾਂ ਦੇ ਵਿੱਚ ਜਦੋਂ ਫਿਲਮ ਆਉਂਦੀ ਆ, ਇਹ ਫਿਲਮ ਨੂੰ ਪਿੱਛੇ ਧੱਕੂਗੀ ਜਾਂ ਲੱਗਦਾ ਕਿ ਹਾਂ ਠੀਕ ਆ, ਆਉਣੀ ਚਾਹੀਦੀ ਇਹਨਾਂ ਦਿਨਾਂ ਦੇ ਵਿੱਚ?
ਜਦੋਂ ਤੁਸੀਂ ਇਸ ਫਿਲਮ ਨੂੰ ਦੇਖੋਗੇ ਨਾ, ਤੇ ਇੱਕ ਮੈਂ ਇਹ ਕਹੂੰਗਾ ਵੀ ਇੱਕ ਸ਼ਰਧਾਂਜਲੀ ਹੈ ਵੀ 84 ਦਾ ਜਿਹੜਾ ਦਰਦ ਹੈ ਉਹ ਇਹ ਫਿਲਮ ਦੇ ਵਿੱਚ ਦਿਖਾਇਆ ਗਿਆ। ਰੋਡੇ ਕਾਲਜ ਤੇ ਗਵਰਨਮੈਂਟ ITI ਤੇ ਅੱਜ ਵੀ ਕਹਿ ਲਓ ਵੀ ਇਹ ਪੂਰੇ ਪੰਜਾਬ ਦੇ ਵਿੱਚ ਮਸ਼ਹੂਰ ਨੇ ਵੀ ਇੱਥੋਂ ਦੇ ਵਿਦਿਆਰਥੀ ਸਭ ਤੋਂ ਵੱਧ ਲੜਾਈਆਂ ਲੜਦੇ ਆ।
ਯੂਥ ਨੂੰ ਵਰਤ ਕੇ ਯੂਥ ਨੂੰ ਮਾਰੋ, ਯੂਥ ਦੇ ਕਾਤਲ ਮਰਦਾਬਾਦ।
ਜਿੱਥੇ ਕਹਿ ਲਓ ਵੀ ਅਣਖ ਹੈ, ਜਿੱਥੇ ਗੈਰਤ ਹੈ, ਉੱਥੇ ਹੀ ਲੜਾਕੂ ਬੰਦੇ ਪੈਦਾ ਹੁੰਦੇ ਆ। ਰੋਡੇ ਕਾਲਜ ਦਾ ਦੌਰ ਰਿਹਾ ਹੈ, ਉਸ ਦਰਮਿਆਨ ਜਿਹੜਾ ਵਿਦਿਆਰਥੀਆਂ ਦੇ ਵਿੱਚ ਗੁੱਸਾ ਹੁੰਦਾ ਸੀ, ਉਹਨੂੰ ਪੋਲੀਟੀਕਲ ਬੰਦੇ ਯੂਜ਼ ਕਰਦੇ।
ਉਹ ਪਾੜਿਓ, ਇਹ ਰਾਜਨੀਤੀ ਤੁਹਾਡੇ ਵੱਸ ਦਾ ਕੰਮ ਨਹੀਂ।
ਲੋਕਾਂ ਦੇ ਪੈਰ ਥੱਲੇ ਬਟੇਰਾ ਆਉਂਦਾ ਹੁੰਦਾ ਹੈ ਕਿ ਨਾ, ਉਹ ਨਾ ਪੈਰ ਥੱਲੇ ਬਟੇਰਾ ਆ ਗਿਆ, ਮੇਰੇ ਤਾਂ ਸ਼ੇਰ ਹੀ ਆ ਗਿਆ।
ਫਿਲਮ ਦੇਖ ਕੇ ਅਸੀਂ ਆਏ ਆ, ਜਦੋਂ ਬਾਹਰ ਆਉਂਦੇ ਆ ਤਾਂ ਇੱਕ ਚਿਹਰਾ ਸਾਡੀਆਂ ਅੱਖਾਂ ਸਾਹਮਣੇ ਦੁਬਾਰਾ ਫੇਰ ਆ ਜਾਂਦਾ, ਉਹ ਆ ਬੜੇ ਕਰਪਟ ਪੁਲਸੀਏ ਦਾ। ਤੇ ਉਹ ਪੁਲਸੀਆ ਬਾਈ ਸਾਡੇ ਕੋਲੇ ਆ, ਤੀਰਥ ਚੜਿੱਕ। ਰੋਲ ਭਾਵੇਂ ਬੜਾ ਛੋਟਾ ਪਰ ਬੜਾ ਯਾਦ ਰਹਿੰਦਾ ਬਾਈ, ਰੋਲ ਬੜਾ ਘੈਂਟ ਆ ਤੁਹਾਡਾ, 2-2.5 ਮਿੰਟ ਦਾ ਰੋਲ ਹਲੇ ਤੱਕ ਯਾਦ ਆ।
Thank you very much ਵੀਰੇ, ਤੁਸੀਂ ਉਹਨੂੰ ਯਾਦ ਰੱਖਿਆ, ਉਸ ਕਰੈਕਟਰ ਨੂੰ ਯਾਦ ਰੱਖਿਆ, ਪਰ ਉਹ ਕਰੈਕਟਰ ਨਾਲ ਮੈਨੂੰ ਨਾ ਯਾਦ ਰੱਖਿਆ ਜਾਵੇ।
ਤੁਹਾਨੂੰ ਯਾਦ ਇਸ ਕਰਕੇ ਰੱਖਿਆ ਜਾਂਦਾ ਕਿ ਤੁਸੀਂ ਕੀਤਾ ਉਹ ਕਰੈਕਟਰ ਹੈ ਨਾ, ਤੇ ਬੜਾ ਕਰਪਟ ਪੁਲਸੀਆ, ਇੰਨਾ ਜ਼ਿਆਦਾ ਜਾਣੀ ਗੁੱਸਾ ਆਉਂਦਾ ਉਸ ਨੂੰ ਦੇਖ ਕੇ ਵੀ ਯਾਰ ਇਹ ਬੰਦਾ ਮਰਨਾ ਚਾਹੀਦਾ ਪੱਕਾ ਹੀ ਐ, ਮਤਲਬ ਜਨਤਾ ਪਿੱਛੇ ਬੈਠੀ ਕਹਿ ਰਹੀ ਸੀ ਯਾਰ ਇਹਨੂੰ ਚੱਕੋ, ਇਹਨੂੰ ਚੱਕੋ।
ਐਕਚੁਅਲ ਦੇ ਵਿੱਚ ਨਾ ਉਹਨੂੰ ਪਤਾ ਕਾਹਤੋਂ ਕਹਿ ਰਹੇ ਸੀ ਵੀ ਇਹਨੂੰ ਚੱਕੋ, ਇਹਨੂੰ ਚੱਕੋ। ਉਹ ਨਾ ਜਿਹੜਾ ਕਰਪਟ ਹੁੰਦੇ ਆ ਬੰਦੇ ਨੇ ਪੈਸੇ ਲੈਣੇ, ਕਰਪਸ਼ਨ ਜਾਂ ਭ੍ਰਿਸ਼ਟਾਚਾਰ ਕਰਨਾ। ਐਕਚੁਅਲ 'ਚ ਉਹ ਜਿਸ ਲੈਵਲ ਦਾ ਬੰਦਾ ਸੀ ਨਾ, ਜਿਹੜੇ ਇੰਸਪੈਕਟਰ ਦਾ ਕਰੈਕਟਰ ਕੀਤਾ ਜੱਤ ਸਿੰਘ ਦਾ, ਉਹ ਤਾਂ ਵਾਰ-ਵਾਰ ਕਹਿੰਦਾ ਨਾਮ ਯਾਦ ਰੱਖਿਓ, ਜੱਤ ਸਿੰਘ ਆ ਕਹਿੰਦਾ। ਉਹ ਤਾਂ ਕਹਿੰਦਾ ਵੀ ਜੱਤ ਸਿੰਘ ਆਪਦੇ ਆਪ ਨੂੰ ਜੇਤੂ ਹੀ ਗਿਣਦਾ ਸੀ, ਔਰ ਉਹਦੇ ਲਈ ਬੰਦੇ ਨੂੰ ਮਾਰਨਾ ਇੱਕ ਚੁਟਕੀ ਦਾ ਕੰਮ ਸੀ, ਔਰ ਕਿਸੇ ਨੂੰ ਕੁੱਟਣਾ ਤਾਂ ਬਹੁਤ ਨੋਰਮਲ ਗੱਲ ਆ ਉਹਦੇ ਲਈ। ਉਹ
ਜਦੋਂ ਰੋਡੇ ਕਾਲਜ ਫਿਲਮ ਦੇਖਦੇ ਹਾਂ ਵੀ ਹਾਂ ਇਹ ਰੋਡੇ ਕਾਲਜ ਦੀ ਕਹਾਣੀ ਆ, ਪਰ ਇਹਦੇ ਵਿੱਚ ਇੱਕ 84 ਦਾ ਦੌਰ ਆ ਜਾਂਦਾ ਜਿਹਦੇ ਵਿੱਚ ਤੁਸੀਂ ਇੱਕ ਪੁਲਸੀ ਦਾ ਰੋਲ ਕੀਤਾ ਤੇ ਉਹ ਪੁਲਸੀਆ ਬੜਾ ਖਤਰਨਾਕ ਆ। ਇਹ ਕਾਲਜ ਦੀ ਕਹਾਣੀ 84 ਤੱਕ ਕਿਵੇਂ ਜਾਂਦੀ ਆ, ਤਾਂ ਇਸ ਤੋਂ ਅੱਗੇ ਕਿ ਸੱਚੀ ਮੁੱਚੀ ਪੁਲਿਸ ਵਾਲਿਆਂ ਦੇ ਇਹੋ ਜਿਹੇ ਕਰੈਕਟਰ ਉਦੋਂ ਰਹਿ ਚੁੱਕੇ ਆ ਜਿਹੜੇ ਤੁਸੀਂ ਦਿਖਾਏ ਆ ਫਿਲਮ ਦੇ ਵਿੱਚ?
ਬਿਲਕੁਲ ਕਰੈਕਟਰ ਰਹਿ ਚੁੱਕੇ ਆ ਇਹ, ਮੈਂ ਕਿਸੇ ਕਰੈਕਟਰ ਦਾ ਨਾਮ ਨਹੀਂ ਲਊਂਗਾ। ਔਰ 90 ਤੋਂ ਲੈ ਕੇ 11 ਤੱਕ ਦੀ ਕਹਾਣੀ ਹੈ। ਔਰ ਕਾਲਜਾਂ ਦੇ ਵਿੱਚ ਜਿਹੜੀਆਂ ਐਜੀਟੇਸ਼ਨਾਂ ਚੱਲੀਆਂ ਨੇ, ਚਾਹੇ ਸਿੱਖ ਮੂਵਮੈਂਟ ਨਾਲ ਜੋੜ ਕੇ, ਚਾਹੇ ਕਮਿਊਨਿਸਟ ਲਹਿਰ ਨਾਲ ਜੋੜ ਕੇ, ਚਾਹੇ ਪੰਜਾਬ ਸਟੂਡੈਂਟ ਯੂਨੀਅਨ ਵਰਗੀਆਂ ਜਥੇਬੰਦੀਆਂ ਜਦੋਂ ਕੰਮ ਕਰਦੇ ਹੁੰਦੇ ਸੀ, ਲਹਿਰ ਪੂਰੇ ਚੜ੍ਹਾਅ 'ਤੇ ਹੁੰਦੀ ਸੀ, ਅਤੇ ਉਦੋਂ ਇਹ ਬੜੀ ਗੱਲ ਕਲੀਅਰ ਜਿਹੀ ਹੁੰਦੀ ਸੀ ਕਿ ਜਿਹੜਾ ਵੀ ਬੰਦਾ ਰੋਡੇ ਕਾਲਜ ਦੇ ਵਿੱਚ ਵਿਦਿਆਰਥੀ ਜਿਹੜਾ ਪੜ੍ਹਦਾ ਹੈ, ਉਹ ਉਹਦੇ ਅੱਤਵਾਦ ਨਾਲ ਸੰਬੰਧ ਹੈ। ਹਾਂ, ਉਹਨੂੰ ਬਹੁਤ ਜਲਦੀ ਜੋੜ ਦਿੱਤਾ ਜਾਂਦਾ ਸੀ, ਕਿਉਂਕਿ ਰੋਡੇ ਕਾਲਜ ਦਾ ਇੱਕ ਇਤਿਹਾਸ ਆ, ਰੋਡੇ ਕਾਲਜ ਪਿੰਡ ਦਾ ਇੱਕ ਇਤਿਹਾਸ ਹੈ ਅਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਮਤਲਬ ਕਿ ਉਹਨੂੰ ਕਿਸੇ ਨਾ ਕਿਸੇ ਮਤਲਬ ਕਿ ਦੇਸ਼ ਵਿਰੋਧੀ ਕਾਰਵਾਈ ਦੇ ਵਿੱਚ ਨਜਾਇਜ਼ ਹੀ ਮੜ੍ਹ ਦਿੱਤਾ ਜਾਂਦਾ ਸੀਗਾ। ਇਹ ਉਹਨਾਂ ਦੀ ਗਾਥਾ ਹੈ 84 ਵਾਲੀ।
ਕੀ ਲੱਗਦਾ ਵੀ ਸੱਚੀ ਮੁੱਚੀ ਕਾਲਜਾਂ ਦੇ ਵਿੱਚ ਉਹੋ ਜਿਹਾ ਮਾਹੌਲ ਸੀਗਾ ਜਿਹੋ ਜਿਹਾ ਰੋਡੇ ਕਾਲਜ ਫਿਲਮ ਦੇ ਵਿੱਚ ਦਿਖਾਇਆ? ਬੱਸਾਂ ਤੋੜੀਆਂ ਜਾਂਦੀਆਂ, ਹਾਕੀਆਂ ਲੱਤਾਂ ਭੰਨੀਆਂ ਜਾਂਦੀਆਂ, ਸਿਰ ਪਾੜੇ ਜਾਂਦੇ ਆ। ਤੁਸੀਂ ITI ਦੇ ਪ੍ਰਧਾਨ ਵੀ ਰਹੇ ਹੋ ਮੋਗੇ ਦੇ, ਤੁਸੀਂ ਨੇੜੇ ਤੋਂ ਵੀ ਦੇਖਿਆ ਹਨਾ, ਤੁਹਾਨੂੰ ਲੱਗਦਾ ਕਿ ਇਹੋ ਜਿਹਾ ਸੀਗਾ ਮਾਹੌਲ?
ਬਿਲਕੁਲ ਮਾਹੌਲ ਸੀਗਾ, ਇਹ ਤਾਂ ਪਹਿਲਾਂ ਤੋਂ ਹੀ ਬਣਿਆ ਆ, ਮਤਲਬ ਕਿ ਰੋਡੇ ਕਾਲਜ ਅਤੇ ਗਵਰਨਮੈਂਟ ITI, ਅਤੇ ਅੱਜ ਵੀ ਕਹਿ ਲਓ ਵੀ ਇਹ ਪੂਰੇ ਪੰਜਾਬ ਦੇ ਵਿੱਚ ਮਸ਼ਹੂਰ ਨੇ ਵੀ ਇੱਥੋਂ ਦੇ ਵਿਦਿਆਰਥੀ ਸਭ ਤੋਂ ਵੱਧ ਲੜਾਈਆਂ ਲੜਦੇ ਆ, ਸਭ ਤੋਂ ਵੱਧ ਲੜਦੇ ਆ। ਪਰ ਮੈਂ ਇਹ ਸਮਝਦਾ ਕਿ ਜਿੱਥੇ ਵੈਸੇ ਤਾਂ ਬੇਸਿਕਲੀ ਤਾਂ ਸਾਰੇ ਪੰਜਾਬ ਦੇ ਲੋਕ ਹੀ ਸਾਡੇ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ ਸਾਡੇ ਸੂਰਬੀਰ ਯੋਧਿਆਂ ਨੇ, ਪੰਜਾਬ ਦੀ ਮਿੱਟੀ ਬਹੁਤ ਜ਼ਰਖੇਜ਼ ਹੈ, ਪਰ ਜਿੱਥੇ ਕਹਿ ਲਓ ਵੀ ਅਣਖ ਹੈ, ਜਿੱਥੇ ਗੈਰਤ ਹੈ, ਉੱਥੇ ਹੀ ਲੜਾਕੂ ਬੰਦੇ ਪੈਦਾ ਹੁੰਦੇ ਆ। ਅਤੇ ਉੱਥੋਂ ਹੀ ਮੈਂ ਇਹ ਸਮਝਦਾ ਕਿ ਜਿਹੜਾ ਬੰਦਾ ਲੜਦਾ ਹੈ, ਮੈਂ ਤਾਂ ਆਮ ਹੁਣ ਵੀ ਗੱਲ ਕਰਦਾ ਹੁੰਦਾ ਵੀ ਜਿਹੜੇ ਹਿਸਾਬ ਨਾਲ 84% ਪੰਜਾਬ ਦੀ ਜਵਾਨੀ ਮੇਰੇ ਹਿਸਾਬ ਦੇ ਵਿੱਚ ਨਸ਼ਿਆਂ ਦੇ ਰਾਹ ਪਈ ਹੋਈ ਹੈ, ਵੀ ਅੱਜ ਜਿਹੜਾ ਵੀ ਬੰਦਾ ਲੜ ਰਿਹਾ ਨਾ, ਜਾਂ ਜਿਹਦੇ ਅੰਦਰ ਵੀ ਗੁੱਸਾ ਹੈ, ਉਹ ਨਸ਼ੇ ਵਾਲਾ ਗੁੱਸਾ ਨਹੀਂ, ਇਹ ਨਹੀਂ ਹੈ ਵੀ ਚਿੱਟਾ ਪੀ ਕੇ ਗਾਲਾਂ ਕੱਢਤੀਆਂ, ਚਿੱਟਾ ਪੀ ਕੇ 20 ਬੰਦੇ ਇਕੱਠੇ ਹੋ ਗਏ ਇੱਕ ਨੂੰ ਕੁੱਟ ਗਏ, ਦਾਰੂ ਪੀ ਕੇ ਲਲਕਾਰੇ ਮਾਰਤੇ, ਇਹ ਨਹੀਂ। ਗੁੱਸਾ ਇਹ ਹੈ ਵੀ ਜੋ ਸਮਾਜ ਦੇ ਵਿੱਚ ਗਲਤ ਹੋ ਰਿਹਾ ਯਾਰ ਨਹੀਂ ਹੋਣਾ ਚਾਹੀਦਾ, ਮੈਂ ਇਹਦੇ ਖਿਲਾਫ ਹਾਂ ਯਾਰ, ਵੀ ਇਹ ਨਹੀਂ ਹੋਣਾ ਚਾਹੀਦਾ, ਉਹ ਗੁੱਸੇ ਦੀ ਗੱਲ ਕਰਦਾ ਵੀ। ਪਰ ਮੈਂ ਇਹ ਸਮਝਦਾ ਕਿ ਜਿਹੜਾ ਰੋਡੇ ਕਾਲਜ ਦਾ ਦੌਰ ਰਿਹਾ ਉਸ ਦਰਮਿਆਨ ਜਿਹੜਾ ਵਿਦਿਆਰਥੀਆਂ ਦੇ ਵਿੱਚ ਗੁੱਸਾ ਹੁੰਦਾ ਸੀ, ਉਹਨੂੰ ਪੋਲੀਟੀਕਲ ਬੰਦੇ ਯੂਜ਼ ਕਰ ਗਏ। ਔਰ ਕਾਲਜਾਂ ਦੇ ਵਿੱਚ ਅੱਜ ਵੀ ਗਰੁੱਪਿਜ਼ਮ ਹੈ, ਗੈਂਗਸਟਰ ਆਪਣੇ ਰੈਕਟ ਚਲਾਈ ਜਾਂਦੇ ਆ, ਹੈ ਕਿ ਨਾ, ਡਰੱਗ ਮਾਫੀਆ ਵਾਲੇ ਆਪਣੇ ਰੈਕਟ ਚਲਾਈ ਜਾਂਦੇ ਆ, ਇਹ ਵੱਖ-ਵੱਖ ਗਰੁੱਪ ਚੱਲਦੇ ਪਏ ਆ ਨਾ। ਅਤੇ ਗਰੁੱਪਿਜ਼ਮ ਪੰਜਾਬ ਲਈ ਹਮੇਸ਼ਾ ਖਤਰਨਾਕ ਹੈ। ਮੈਨੂੰ ਸਾਡੇ ITI ਚੋਂ ਗੁੜੀਆ ਸੀ, ਮੈਨੂੰ ਕਹਿੰਦੀ ਵੀਰੇ ਸੈਲਫੀ ਕਰ ਲਓ। ਮੈਂ ਕਿਹਾ ਮੈਨੂੰ ਸੈਲਫੀ ਨਹੀਂ ਆਉਂਦੀ। ਕਹਿੰਦੀ ਕਿਉਂ? ਮੈਂ ਕਿਹਾ ਮੈਂ ਸੈਲਫਿਸ਼ ਨਹੀਂ। ਕਹਿੰਦੀ, ਮੈਂ ਕਿਹਾ ਉੱਦਾਂ ਬਣਾ ਲਓ ਫਰੇਮ ਤੁਸੀਂ, ਜਿਵੇਂ ਵੀ ਕਿਸੇ ਨੂੰ ਦੇ ਦਿਓ ਫੋਨ। ਇਸ ਕਰਕੇ ਨਾ ਮਤਲਬ ਕਿ ਕਾਲਜਾਂ ਦੇ ਵਿੱਚ ਬਹੁਤ ਕੁਝ ਚੱਲਿਆ ਔਰ ਸਾਰਾ ਕੁਝ ਹੀ ਸੱਚਾਈ ਹੈ। ਹੈਪੀ ਰੋਡੇ ਦੀ ਕਲਮ ਨੇ ਬਾਹਲਾ ਹੀ ਬੇਬਾਕ ਲਿਖਤਾ, ਮੈਨੂੰ ਪਤਾ ਨਹੀਂ ਸੀ ਵੀ ਇੰਨਾ ਬੇਬਾਕ ਲਿਖੂਗਾ ਬਾਈ, ਕਿਉਂਕਿ ਮੈਂ ਫਿਲਮ ਦੇਖੀ ਨਹੀਂ ਸੀ। ਸਾਡੇ ਸਟਾਰ ਕਾਸਟ ਦੇ ਵਿੱਚੋਂ ਦੋ ਚੌਂ ਜਣਿਆਂ ਨੇ ਦੇਖੀ ਸੀਗੀ, ਉਹਨਾਂ ਨੇ ਮੈਨੂੰ ਦੱਸਿਆ ਯਾਰ ਵੀ ਫਿਲਮ ਬਹੁਤ ਪਿਆਰੀ ਹੈ ਔਰ ਤੁਹਾਡਾ ਮਨ ਖੁਸ਼ ਹੋਊਗਾ। ਅਤੇ ਉਹੀ ਗੱਲ ਹੋਈ, ਮੈਨੂੰ ਹੈਪੀ ਵੀਰੇ ਨੇ ਪੁੱਛਿਆ ਕਿ ਕਿਵੇਂ ਲੱਗੀ ਫਿਲਮ, ਮੈਨੂੰ ਤਾਂ ਸ਼ਬਦ ਹੀ ਨਹੀਂ ਆਉਣੇ, ਮੈਂ ਕੀ ਕਹਾਂ ਬਾਈ ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਕਹਾਂ ਤੁਹਾਨੂੰ ਮੈਂ।
ਤੁਸੀਂ ਇਸ ਫਿਲਮ ਨਾਲ ਫਿਰ ਕਿਵੇਂ ਜੁੜੇ? ਕਿਉਂਕਿ ਤੁਸੀਂ ਵੱਖ-ਵੱਖ ਫਿਲਮਾਂ ਦੇ ਵਿੱਚ, ਤੁਸੀਂ ਥੀਏਟਰ ਜ਼ਰੀਏ ਵੀ, ਨਾਟਕਾਂ ਜ਼ਰੀਏ, ਪਿੰਡਾਂ ਦੇ ਵਿੱਚ ਨੁੱਕੜ ਨਾਟਕ ਕਰਕੇ ਲੋਕਾਂ ਨੂੰ ਗੱਲ ਕਹਿੰਦੇ ਹੋ, ਤਾਂ ਇਸ ਫਿਲਮ ਦੇ ਵਿੱਚ ਆਉਣ ਦਾ ਸਬੱਬ ਕਿਵੇਂ ਬਣਿਆ ਤੁਹਾਡਾ?
ਇਸ ਫਿਲਮ ਦੇ ਵਿੱਚ ਅਸਲ ਦੇ ਵਿੱਚ ਨਾ ਲੋਕਾਂ ਦੇ ਪੈਰ ਥੱਲੇ ਬਟੇਰਾ ਆਉਂਦਾ ਹੁੰਦਾ ਹੈ ਕਿ ਨਾ, ਉਹ ਨਾ ਪੈਰ ਥੱਲੇ ਬਟੇਰਾ ਆ ਗਿਆ, ਮੇਰੇ ਤਾਂ ਸ਼ੇਰ ਹੀ ਆ ਗਿਆ। ਉਹ ਕੀ ਬਣਿਆ, ਕਿਉਂਕਿ ਕਰੈਕਟਰ ਬਹੁਤ ਸੋਹਣਾ ਦਿੱਤਾ ਬਾਈ ਉਹਨਾਂ ਨੇ, ਉਹਨਾਂ ਦਾ ਧੰਨਵਾਦ ਵੀ ਕਰਦਾ। ਐਕਚੁਅਲ ਦੇ ਵਿੱਚ ਸਾਡੀ ਕੁੜੀ ਹੈ ਦਲਜਿੰਦਰ ਡਾਲਾ, ਉਹ ਥੀਏਟਰ ਦੀ ਬਹੁਤ ਕਮਾਲ ਦੀ ਅਦਾਕਾਰ ਹੈ। ਉਹਨੂੰ ਕਰੈਕਟਰ ਮਿਲਿਆ ਸੀ ਰੋਡੇ ਕਾਲਜ ਦੇ ਵਿੱਚ, ਉਹਨੇ ਪ੍ਰੋਪਰ ਐਡੀਸ਼ਨ ਦਿੱਤਾ, ਉਹਨੂੰ ਕਰੈਕਟਰ ਦਿੱਤਾ ਗਿਆ। ਔਰ ਉਹਦਾ ਜਿਹੜਾ ਸ਼ੂਟ ਸੀਗਾ 29 ਮਾਰਚ ਦਾ ਹੈ ਕਿ ਨਾ, ਅਤੇ ਬਾਅਦ 'ਚ ਕੋਈ ਬਾਰਿਸ਼ ਬੂਰਸ਼ਾਂ ਕਰਕੇ ਡੇਟਾਂ ਗਾਂਹ ਪਿਛਾਂਹ ਹੋ ਗਈਆਂ। ਉਹਨੂੰ ਕਿਹਾ ਗਿਆ ਵੀ 22 ਤਰੀਕ ਨੂੰ ਤੂੰ ਸ਼ੂਟ ਕਰ ਲੈ। ਹੁਣ 22 ਤਰੀਕ ਨੂੰ 23 ਮਾਰਚ ਨੂੰ ਉਹਦਾ ਸ਼ੋਅ ਸੀ। ਉਹ ਕਹਿੰਦੇ ਵੀ ਪਹਿਲਾਂ ਵੀਰੇ ਵਿਚਾਰ ਆ, ਫਿਲਮ ਬਾਅਦ 'ਚ ਆ, ਅਤੇ ਸੌਰੀ ਵੀਰੇ ਹੈਪੀ ਬਾਈ, ਮੈਂ ਤੇਰੇ ਨਾਲ ਨੈਕਸਟ ਟਾਈਮ ਕੰਮ ਕਰੂੰ, ਪਰ ਮੇਰੀ ਫੁੱਲ ਸਪੋਰਟ ਆ। ਉਹਦੀ ਮੀਟਿੰਗ ਸੀ ਹੈਪੀ ਬਾਈ ਨਾਲ, ਡਾਇਰੈਕਟਰ ਸਾਹਿਬ ਨਾਲ, ਅਤੇ ਮੈਂ ਉਹਨਾਂ ਦਿਨਾਂ ਦੇ ਵਿੱਚ ਚਮਕੀਲਾ ਕਰ ਰਿਹਾ ਸੀ ਇਮਤਿਆਜ਼ ਅਲੀ ਸਰ ਨਾਲ। ਅਤੇ ਮੈਂ ਸੰਗਰੂਰ ਤੋਂ ਆਇਆ ਰਾਤ ਨੂੰ, ਮੈਨੂੰ ਕਹਿੰਦੀ ਵੀ ਵੀਰੇ ਹੈਪੀ ਬਾਈ ਨਾਲ ਮੀਟਿੰਗ ਆ, ਮੇਰੇ ਨਾਲ ਚੱਲੋਗੇ? ਮੈਂ ਕਿਹਾ ਚੱਲ ਚੱਲ ਵੜਦੇ ਹਾਂ, ਠੀਕ ਹੈ ਨਾ। ਮੈਂ ਕਿਹਾ ਵੀ ਮੈਂ ਹੈਪੀ ਬਾਈ ਨੂੰ ਕਿਹਾ, ਮੈਂ ਕਿਹਾ ਵੀਰੇ ਤੁਸੀਂ ਮੀਟਿੰਗ ਕਰੋ, ਮੈਂ ਬਾਹਰ ਬੈਠਦਾ। ਉਹ ਕਹਿੰਦਾ ਨਹੀਂ ਯਾਰ, ਤੂੰ ਸਾਡਾ ਆਪਦਾ ਜਵਾਕ ਆ ਯਾਰ, ਵੀ ਤੂੰ ਬੈਠ ਸਾਡੇ ਕੋਲ। ਮੈਂ ਬੈਠਾ ਰਿਹਾ ਅਤੇ ਬਾਅਦ 'ਚ ਇਹਨਾਂ ਨੇ ਮੈਨੂੰ ਕਰੈਕਟਰ ਆਫਰ ਕੀਤਾ। ਅਤੇ ਮੈਂ ਬੜਾ ਸਿੱਧੀ ਜਿਹੀ ਗੱਲ ਆਮ ਹੀ ਕਹਿੰਦਾ ਹੁੰਦਾ ਇੰਡਸਟਰੀ 'ਚ ਵੀ ਵੀਰੇ ਮੈਨੂੰ ਤੁਸੀਂ ਕਰੈਕਟਰ ਦੇ ਦਿਓ, ਜੇ ਤੁਹਾਡੇ ਮੈਂ ਫਿੱਟ ਬੈਠਦਾ, ਐਡੀਸ਼ਨ ਮੇਰਾ ਠੀਕ ਜਾਂਦਾ, ਮੈਨੂੰ ਕੰਮ ਦੇ ਦਿਓ, ਨਹੀਂ ਵੀਰੇ ਰਹਿਣ ਦਿਓ, ਵੀ ਕੋਈ ਗੱਲ ਨਹੀਂ ਹੈਗੀ ਐਸੀ। ਅਤੇ ਬਾਈ ਮੈਨੂੰ ਕਹਿੰਦਾ ਯਾਰ ਵੀ ਆਹ ਕਰੈਕਟਰ ਐਂ ਕਰਕੇ ਆਪਾਂ ਕਰੀਏ। ਮੈਂ ਕਿਹਾ ਵੀਰੇ ਵੀ ਡੇਟਾਂ ਤਾਂ ਲਗਾਤਾਰ ਬਿਜੀ ਨੇ। ਅਤੇ ਬਾਈ ਨੇ ਮੇਰੇ ਤੋਂ ਵੀ ਐਡੀਸ਼ਨ ਲਏ, ਐਂ ਨਹੀਂ ਹੈ ਵੀ ਐਡੀਸ਼ਨ ਨਹੀਂ ਲਏ, ਪਰ ਬਾਈ ਨੇ ਮੈਨੂੰ ਇੱਕੋ ਗੱਲ ਕਹੀ ਕਿ ਤੇਰੀ ਪਹਿਲ ਆ, ਤੈਨੂੰ ਪਹਿਲ ਦਿੱਤੀ।
ਕਹਿੰਦੇ ਵੀ ਆਹ ਰੋਲ 'ਚ ਤੂੰ ਫਿੱਟ ਆ ਹੈ।
ਹਾਂ, ਕਹਿੰਦੇ ਵੀ ਤੈਨੂੰ ਅਸੀਂ ਪਹਿਲ ਦੇਤੀ ਵੀ ਤੂੰ ਕਰੇਂਗਾ ਇਹ ਕਰੈਕਟਰ, ਵੀ ਜੇ ਤੇਰੀ ਡੇਟ ਹੀ ਅੱਗੇ ਪਿੱਛੇ ਨਹੀਂ ਹੁੰਦੀ ਫਿਰ ਸੌਰੀ ਵੀ ਤੀਰਥ, ਆਪਾਂ ਨੈਕਸਟ ਟਾਈਮ ਸਹੀ। ਹੁਣ ਮੈਨੂੰ ਵੀ ਕਿਤੇ ਨਾ ਕਿਤੇ ਜਾ ਕੇ ਲੱਗਾ ਯਾਰ ਵੀ ਸਾਡੇ ਏਰੀਏ ਦੀ ਫਿਲਮ ਆ, ਸਾਡੇ ਏਰੀਏ ਦਾ ਪ੍ਰੋਡਕਸ਼ਨ ਹਾਊਸ ਹੈ, ਕਹਿ ਲਓ ਵੀ ਸਾਡੇ ਘਰ ਦੀ ਫਿਲਮ ਆ।
ਬਾਕੀ ਉਹਨਾਂ ਲੜਾਈਆਂ ਨੂੰ ਤੁਸੀਂ ਨੇੜੇ ਤੋਂ ਦੇਖਿਆ ਵੀ ਆ ਤੇ ਵਿੱਚ ਦੀ ਵੀ ਲੰਘੇ ਉਹਨਾਂ ਦੇ, ਹਨਾ?
ਹਾਂ ਬਿਲਕੁਲ, ਮੈਂ ਵਿਦਿਆਰਥੀਆਂ ਦੀਆਂ ਮੰਗਾਂ ਮਸਲਿਆਂ 'ਤੇ ਆਪਾਂ ਲੜੇ ਵੀ ਆ PSC ਵੱਲੋਂ, ਔਰ ਲੜੇ ਵੀ ਆ, ਸ਼ੀਸ਼ੇ ਵੀ ਭੰਨੇ ਆ, ਸਾਰਾ ਕੁਝ ਹੋਇਆ। ਅਤੇ ਮੈਂ ਵੀਰੇ ਨੂੰ ਕਿਹਾ, ਮੈਂ ਕਿਹਾ ਵੀਰੇ ਮੈਂ ਟਰਾਈ ਕਰੂੰਗਾ। ਮੈਂ ਡਾਇਰੈਕਸ਼ਨ ਟੀਮ ਨਾਲ ਗੱਲ ਕੀਤੀ ਅਤੇ ਔਰ ਸਾਡਾ ਪੰਚਾਇਤ ਦਾ ਸੀਨ ਸੀ ਚਮਕੀਲੇ ਦੇ ਵਿੱਚ ਬਹੁਤ ਵੱਡਾ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਬੈਠੇ ਰਹੇ। ਅਤੇ ਮੈਂ ਇਮਤਿਆਜ਼ ਅਲੀ ਸਰ ਨੂੰ ਕਿਹਾ, ਮੈਂ ਕਿਹਾ ਸਰ ਮੈਂ ਨਾ ਐਕਚੁਅਲ 'ਚ ਇੱਕ ਸਾਡੇ ਨਾ ਇਤਿਹਾਸਕ ਕਾਲਜ ਆ, ਰੋਡੇ ਕਾਲਜ ਆ, ਤੇ ਮੈਂ ਕਿਹਾ ਜੀ ਉਹ 'ਤੇ ਫਿਲਮ ਬਣ ਰਹੀ ਹੈ ਔਰ ਸਾਡੇ ਆਪ ਦੇ ਹੀ ਭੈਣ ਭਾਈ ਬਣਾ ਰਹੇ ਆ, ਸਾਡੇ ਪਿੰਡਾਂ ਵਾਲੇ ਫਿਲਮ ਬਣਾ ਰਹੇ ਆ, ਤੇ ਮੈਂ ਉਹ 'ਚ ਕੰਮ ਕਰਨਾ ਚਾਹੁੰਦਾ ਜੀ। ਤੇ ਉਹ ਕਹਿੰਦਾ ਨਹੀਂ, ਕੱਲ੍ਹ ਤੋਂ ਸ਼ੂਟ ਹੈ। ਤੇ ਮੈਂ ਚਲੋ ਚੁੱਪ ਜਿਹਾ ਕਰਕੇ ਆ ਗਿਆ। ਐਕਚੁਅਲ ਫਿਰ ਮੇਰੇ ਮਗਰ ਡਾਇਰੈਕਟ ਮੈਂ ਹੈਪੀ ਬਾਈ ਨੂੰ ਮੈਸੇਜ ਟਾਈਪ ਕਰਨ ਲੱਗਾ ਸੀ, ਵੀਰੇ ਮੈਂ ਕੱਲ੍ਹ ਨਹੀਂ ਆ ਰਿਹਾ, ਵੀ ਸੌਰੀ, ਮੈਂ ਮਾਫੀ ਚਾਹੁੰਦਾ, ਪਰ ਮੈਨੂੰ ਅਫਸੋਸ ਰਹੂਗਾ ਮੈਂ ਰੋਡੇ ਕਾਲਜ ਨਹੀਂ ਕਰ ਰਿਹਾ। ਮੇਰੇ ਮਗਰ ਡਾਇਰੈਕਸ਼ਨ ਟੀਮ ਚੋਂ ਕੁੜੀ ਆਈ, ਕਹਿੰਦੀ ਸਰ ਤੁਹਾਨੂੰ ਮਜ਼ਾਕ ਕਰਦੇ ਸੀ, ਤੁਸੀਂ ਫਿਲਮ ਕਰ ਲਓ ਉਹ। ਤੇ ਮੈਂ ਕਿਹਾ ਇਮਤਿਆਜ਼ ਸਰ ਮਜ਼ਾਕ ਵੀ ਕਰ ਲੈਂਦੇ ਆ। ਫਿਰ ਰੋਡੇ ਕਾਲਜ ਵੇਖ ਲਓ ਵੀ ਮੈਂ ਪੂਰੀ ਰਾਤ ਸ਼ੂਟ ਕੀਤਾ ਤੇ ਸਵੇਰ ਨੂੰ ਮੈਂ ਇਹਨਾਂ ਕੋਲ ਸੀ।
ਤਾਂ ਕਿਵੇਂ ਨਿਕਲ ਕੇ ਆਈ ਲੱਗਦਾ ਤੁਹਾਨੂੰ ਫਿਲਮ? ਸ਼ੂਟ ਕਰਨ ਦੇ ਸਮੇਂ ਆਪਣੇ ਹੱਥ ਵਿੱਚ ਸਾਰਾ ਕੁਝ ਹੁੰਦਾ, ਹੁਣ ਤੁਹਾਡੇ ਹੱਥ ਬਸ ਕੁਝ ਨਹੀਂ, ਫਿਲਮ ਆ ਗਈ ਆ, ਕਿਵੇਂ ਲੱਗੀ ਤੁਹਾਨੂੰ ਫਿਰ?
ਫਿਲਮ ਦੇਖੋ ਜੀ, ਇੱਕ ਫਿਲਮ ਤੋਂ ਪਹਿਲਾਂ ਮੈਂ ਗੱਲ ਕਰਨੀ ਚਾਹੂੰਗਾ ਕਿ ਫਿਲਮ ਦੀ ਜਿਹੜੀ ਡਾਇਰੈਕਸ਼ਨ ਟੀਮ ਸੀਗੀ ਨਾ, ਉਹ ਬਹੁਤ ਪਿਆਰੀ ਸੀ। ਉਹਨਾਂ ਨੇ ਨਿੱਕੇ ਨਿੱਕੇ ਕਰੈਕਟਰ ਨੂੰ ਸਤਿਕਾਰ ਦਿੱਤਾ, ਉਹਨਾਂ ਨੇ ਆਦਰ ਦਿੱਤਾ, ਉਹ ਕਲਾਕਾਰ ਨੂੰ ਅਦਬ ਸਤਿਕਾਰ ਦਿੰਦੇ ਸੀਗੇ। ਜਤਨ ਵਰਮਾ ਸੀ ਮੁੰਡਾ, ਸਮਰ ਸਿਮਰ ਵਰਗੇ, happy rode ਵੀਰਾ ਦਾ ਵੈਸੇ ਹੱਸਦਾ ਹੀ ਰਹਿੰਦਾ ਸੀ 24 ਘੰਟੇ, ਬੰਦੇ ਦੀ ਵੈਸੇ ਹੀ ਥਕਾਵਟ ਲਹਿ ਜਾਂਦੀ ਸੀ। ਤੇ ਜਿਹੜੀ ਰਹੀ ਗੱਲ ਫਿਲਮ ਦੀ, ਫਿਲਮ ਜਿਹੜੇ ਅਸੀਂ ਰੋਡੇ ਕਾਲਜ ਦੇ ਵਿੱਚ ਜਿਹੜੇ ਵੀ ਵਿਦਿਆਰਥੀ ਉਸ ਦੌਰ ਦੇ ਵਿੱਚ ਪੜ੍ਹੇ ਆ ਜਾਂ ਹੁਣ ਪੜ੍ਹਦੇ ਆ, ਉਹਨਾਂ ਨੂੰ ਫਿਲਮ ਦੇਖ ਕੇ ਮਾਣ ਹੋਊਗਾ, ਉਹ ਮਾਣ ਕਰਨਗੇ ਕਿ ਯਾਰ ਅਸੀਂ ਰੋਡੇ ਕਾਲਜ ਦੇ ਵਿੱਚ ਪੜ੍ਹੇ ਆ ਔਰ ਅਸੀਂ ਇਹਦਾ ਹਿੱਸਾ ਰਹੇ ਹਾਂ। ਦੂਜੀ ਗੱਲ ਕਿ ਇਹ ਫਿਲਮ ਦੇਖ ਕੇ ਤੁਹਾਨੂੰ ਸ਼ਰਮਿੰਦਗੀ ਮਹਿਸੂਸ ਨਹੀਂ ਹੋਊਗੀ, ਚਾਹੇ ਤੁਸੀਂ ਮਾਂ ਨਾਲ ਫਿਲਮ ਦੇਖਣ ਜਾਓ, ਚਾਹੇ ਭੈਣ ਨਾਲ, ਚਾਹੇ ਘਰ ਵਾਲੀ ਨਾਲ, ਚਾਹੇ ਚਾਚੀ ਨਾਲ, ਚਾਹੇ ਤਾਈ ਨਾਲ, ਤੁਹਾਨੂੰ ਬਹਾਨਾ ਨਹੀਂ ਮਾਰਨਾ ਪਊਗਾ ਕਿ ਫਿਲਮ ਦੇ ਵਿੱਚ ਵਲਗਰ ਗਾਲ ਆ, ਇਹਦੇ 'ਚ ਗੰਦੀ ਗਾਲ ਹੈ, ਡਬਲ ਮੀਨਿੰਗ ਹੈ, ਇਹ ਨਹੀਂ ਹੋਊਗਾ। ਤੁਹਾਨੂੰ ਬਹਾਨਾ ਨਹੀਂ ਵੱਜੂਗਾ, ਫਿਲਮ ਤੁਹਾਨੂੰ ਬਹਾਨਾ ਨਹੀਂ ਦੇਊਗੀ ਜਦੋਂ ਤੁਸੀਂ ਇੱਕ ਵਾਰੀ ਮੂਹਰੇ ਬਹਿ ਗਏ।
ਇੱਕ ਬਈ ਮਨ 'ਚ ਹੋਰ ਵੀ ਸਵਾਲ ਆ ਰਿਹਾ, ਕਈ ਲੋਕ ਵੀ ਸ਼ਾਇਦ ਇਹ ਸੋਚਦੇ ਹੋਣ ਕਿ ਜੂਨ 84 ਦੇ ਦਿਨ ਚੱਲ ਰਹੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਹੀ ਇਹ ਫਿਲਮ ਆਈ ਆ, ਕੀ ਲੱਗਦਾ ਇਹਨਾਂ ਦਿਨਾਂ ਦੇ ਵਿੱਚ ਜਦੋਂ ਫਿਲਮ ਆਉਂਦੀ ਹੈ ਇਹ ਫਿਲਮ ਨੂੰ ਪਿੱਛੇ ਧੱਕੂਗੀ ਜਾਂ ਲੱਗਦਾ ਕਿ ਹਾਂ ਠੀਕ ਆ, ਆਉਣੀ ਚਾਹੀਦੀ ਇਹਨਾਂ ਦਿਨਾਂ ਦੇ ਵਿੱਚ ਵੀ?
ਅਸਲ 'ਚ ਨਾ ਮੈਨੂੰ ਇਹ ਲੱਗਦਾ ਕਿ ਚਲੋ ਫਿਲਮਾਂ ਤਾਂ ਸਾਰੀ ਮਿਹਨਤ ਕਰਕੇ ਬਣਾਉਂਦੇ ਆ, ਪਰ ਜਿਹਨੂੰ ਵੀ ਇਹ ਕਿਤੇ ਲੱਗ ਵੀ ਸਕਦਾ ਕਿ ਜੂਨ ਦੇ ਮਹੀਨੇ ਦੇ ਵਿੱਚ ਹੈ ਨਾ, ਚਲੋ ਆਪਾਂ ਉਹ ਗਲਤ ਹੋਇਆ ਸਾਡੇ ਨਾਲ ਜੂਨ ਦੇ ਵਿੱਚ, ਪਰ ਜਦੋਂ ਤੁਸੀਂ ਇਸ ਫਿਲਮ ਨੂੰ ਦੇਖੋਗੇ ਨਾ ਤੇ ਇੱਕ ਮੈਂ ਇਹ ਕਹੂੰਗਾ ਵੀ ਇੱਕ ਸ਼ਰਧਾਂਜਲੀ ਹੈ ਵੀ 84 ਦਾ ਜਿਹੜਾ ਦਰਦ ਹੈ ਉਹ ਇਹ ਫਿਲਮ ਦੇ ਵਿੱਚ ਦਿਖਾਇਆ ਗਿਆ, 84 ਦਾ ਦਰਦ ਦਿਖਾਇਆ ਗਿਆ। ਉਸ ਤੋਂ ਬਾਅਦ 11 ਤੱਕ film logic magic full entertainment ਆ, ਮੁਹੱਬਤ ਅਣਖ ਦੀ ਕਹਾਣੀ ਆ ਰੋਡੇ ਕਾਲਜ।
ਕੀ ਲੱਗਦਾ ਇਹ ਇਕੱਲੇ ਨੌਜਵਾਨਾਂ ਨੂੰ ਦੇਖਣੀ ਚਾਹੀਦੀ, ਜਿਵੇਂ ਰੋਡੇ ਕਾਲਜ ਇੱਦਾਂ ਸੁਣਦੇ ਆ ਤਾਂ ਲੱਗਦਾ ਵੀ ਕਾਲਜ ਦੀ ਕਹਾਣੀ ਆ, ਕਿ ਇਕੱਲੇ ਨੌਜਵਾਨ ਨੂੰ ਦੇਖਣਾ ਚਾਹੀਦਾ ਕਿ ਅੱਗੇ ਵੀ ਗੱਲ ਛੇੜਦੀ ਆ ਇਹ?
ਨਹੀਂ, ਉਹਦੇ ਵਿੱਚ ਇਹ ਹੈ ਵੀ ਇਕੱਲੇ ਨੌਜਵਾਨਾਂ ਦੀ ਫਿਲਮ ਨਹੀਂ ਹੈਗੀ ਇਹ, ਇਹ ਫੈਮਲੀਆਂ ਦੀ ਫਿਲਮ ਹੈ, ਇਹ ਪਰਿਵਾਰਾਂ ਦੀ ਫਿਲਮ ਹੈ। ਮੈਂ ਸ਼ੁਰੂ 'ਚ ਹੀ ਕਿਹਾ ਕਿ ਮਾਂ ਭੈਣ ਹੈਗਾ ਨਾ ਵੀ ਕੋਈ ਸ਼ਰਮਿੰਦਾ ਨਹੀਂ ਹੋਊਗਾ ਫਿਲਮ ਨੂੰ ਦੇਖ ਕੇ, ਕਿਉਂਕਿ ਹਰ ਮਾਂ ਦਾ ਇੱਕ ਸੁਪਨਾ ਹੁੰਦਾ ਹੈ ਹੈ ਕਿ ਨਾ? ਹਰ ਮਾਂ ਦਾ ਇੱਕ ਸੁਪਨਾ ਹੁੰਦਾ ਕਿ ਮੇਰਾ ਮੁੰਡਾ ਕਾਲਜ ਪੜ੍ਹਦਾ। ਉਹ ਆਂਢ ਗੁਆਂਢ ਛਾਤੀ ਤਾਣ ਕੇ ਕੌਨਫੀਡੈਂਸ ਨਾਲ ਦੱਸਦੀ ਕਿ ਮੇਰਾ ਬੇਟਾ ਫਲਾਨੇ ਕਾਲਜ 'ਚ ਪੜ੍ਹਦਾ। ਉਹ ਇੱਕ ਸੁਪਨਾ ਲੈਂਦੀ ਹੈ ਕਿ ਮੇਰਾ ਬੇਟਾ ਪੜ੍ਹ ਕੇ ਇੰਸਪੈਕਟਰ ਬਣੂਗਾ, ਥਾਣੇਦਾਰ ਬਣੂਗਾ, ਹੈ ਕਿ ਨਾ? ਉਹ ਬਾਅਦ ਦੇ ਵਿੱਚ ਉਹਦੇ ਨਾਲ ਕਾਲਜ ਦੇ ਵਿੱਚ ਗਲਤ ਬੰਦਿਆਂ ਦੇ ਜਦੋਂ ਧੱਕੇ ਚੜ੍ਹ ਗਿਆ, ਉਹ ਫਿਰ ਯੂਜ ਹੁੰਦਾ ਹੈ ਕਿ ਨਾ? ਤੇ ਜਿਹੜੀ ਮਾਂ ਨੇ ਸੁਪਨਾ ਲਿਆ ਹੁੰਦਾ ਕਿ ਮੇਰਾ ਪੁੱਤ DSP ਬਣ ਕੇ ਆਊਗਾ, ਉਹਦੀ ਜਦੋਂ ਲਾਸ਼ ਘਰੇ ਆਉਂਦੀ ਹੈ, ਇਹ ਸੰਤਾਪ ਹੈ ਸਾਡੇ ਪੰਜਾਬ ਦਾ, ਦੇਖਣੀ ਚਾਹੀਦੀ ਹੈ। ਅਸੀਂ ਜਿੰਨਾ ਮਰਜ਼ੀ ਰੌਲਾ ਪਾਈ ਜਾਈਏ ਕਿ ਮਿੱਤਰੋ ਪੰਜਾਬ ਸਾਡਾ ਸੋਨੇ ਦੀ ਚਿੜੀ, ਬਾਈ ਸੋਨੇ ਦੀ ਚਿੜੀ ਕਿਤੇ ਲੱਭਦੀ ਨਹੀਂ ਗੀ। ਜੇ ਕਿਸੇ ਨੂੰ ਭੁਲੇਖਾ, ਚੰਡੀਗੜ੍ਹ ਯੂਨੀਵਰਸਿਟੀ ਦੇ ਸਾਹਮਣੇ 6:30 ਵਜੇ ਤੋਂ ਬਾਅਦ ਜਾ ਕੇ ਬਹਿ ਜਾਓ, ਤੁਹਾਨੂੰ ਸੋਨੇ ਦੀ ਚਿੜੀ ਦਿਸ ਜੂਗੀ।
ਬਹੁਤ ਬਹੁਤ ਸ਼ੁਕਰੀਆ ਬਾਈ ਤੀਰਥ, ਟਾਈਮ ਕੱਢਿਆ ਤੁਸੀਂ।
Thank you very much ਵੀਰੇ, thank.
ਤਾਂ ਰੋਡੇ ਕਾਲਜ ਫਿਲਮ ਬਾਰੇ ਗੱਲ ਕੀਤੀ ਆ, ਜਰੂਰ ਦੇਖਿਓ, ਜੁੜੇ ਰਹੋ ਦੁਨੀਆ ਦੇ ਨਾਲ।